ਇਹ ਕਾਹਦੇ ਐਲਾਨ ਮਾ ਕੇ ਉਹ ਕਰਦੇ ਆ ਆਪਾਂ ਮਾ ਕਿ ਤਿੰਨ ਸ਼ਹਿਰ ਪਵਿੱਤਰ ਐਲਾਨ ਤੇ ਜੀ ਇਹ ਸਭ ਡਰਾਮੇਬਾਜ਼ੀ ਹੈ। ਸਾਡੇ ਤਾਂ ਵੈਸੇ ਮੈਂ ਤਲਵੰਡੀ ਸਾਬੋ ਦੀ ਗੱਲ ਕਰਾਂ ਤਾਂ 1992 ਦੇ ਵਿੱਚ ਪਹਿਲੀ ਪਵਿੱਤਰ ਸ਼ਹਿਰ ਐਲਾਨਿਆ ਹੋਇਆ। ਸਰਕਾਰ ਨੇ ਕ੍ਰੈਡਿਟ ਗੇਮ ਖੇਡਣੀ, ਉਹ ਆਪਦੇ ਨਜ਼ਾਰੇ ਲਈ ਜਾਂਦੇ ਆ, ਠੀਕ ਹੈ ਨਾ, ਮੂਰਖ ਬਣਾਈ ਜਾਂਦੇ। ਸਿੱਖ ਸੈਂਟੀਮੈਂਟਸ ਵਾਲੇ ਜਿਹੜੇ ਲੋਕ ਹੋਣਗੇ ਉਹਨਾਂ ਨੂੰ ਲੱਗੂ ਫਾਨੀ ਪਤਾ ਨਹੀਂ ਕਿੱਡਾ ਕੁ ਕੰਮ ਹੋ ਗਿਆ, ਪਰ ਇਹ ਕੰਮ ਕੱਖ ਵੀ ਹੈ ਨਹੀਂ। ਅੰਮ੍ਰਿਤਸਰ ਦੇ ਵਿੱਚ ਤੁਸੀਂ ਕੀ ਸੋਚਦੇ ਹੋ ਵੀ ਉੱਥੇ ਮੀਟ ਸ਼ਾਪਸ ਬੰਦ ਹੋ ਜਾਣਗੀਆਂ? ਮੈਂ ਕਹਿੰਦਾ ਗੁਰੂ ਘਰ ਦੇ ਨਾਲ ਜਿੰਨੇ ਮਕਾਨ ਆ ਸਾਰਿਆਂ 'ਚ ਮੀਟ ਵੀ ਬਣਦਾ, ਸਾਰਿਆਂ 'ਚ ਸ਼ਰਾਬ ਵੀ ਚੱਲਦੀ ਆ। ਸਭ ਤੋਂ ਵੱਡਾ ਨਸ਼ਾ ਜਿਹੜਾ ਕੀ ਆ ਪੰਜਾਬ ਦੀ ਸਮੱਸਿਆ ਚਿੱਟਾ ਬਣਿਆ ਖੜਾ, ਉਹਦੇ ਸਭ ਤੋਂ ਵੱਡਾ ਜਿਹੜਾ ਮਾ ਕੇ ਸੈਂਟਰ ਆ ਵਿਕਣ ਦਾ, ਉਹ ਸਾਡੇ ਕੀ ਆ ਬਿਲਕੁਲ ਤਖ਼ਤ ਸਾਹਿਬ ਦੇ ਨਾਲ ਆ। ਤੇ ਉਸ ਮੁਹੱਲੇ ਦੇ ਵਿੱਚ ਤੜਕੇ ਲਾਈਨਾਂ ਲੱਗ ਕੇ ਚਿੱਟਾ ਵਿਕਦਾ, ਤੇ ਉਹਦੇ ਨਾਲ ਜਿਹੜਾ ਕੀ ਆ ਸੜਕ ਦੇ ਨਾਲ ਹੀ ਅਗਲੇ ਪਾਸੇ ਪਾਰਕ, ਉਹ ਪਾਰਕ 'ਚ ਸ਼ਰੇਆਮ ਸਰਿੰਜਾਂ ਮਿਲੀਆਂ। ਪਿੱਛੇ ਜੇ ਦਿੱਲੀ ਤੋਂ ਇੱਕ ਟੀਮ ਆਈ ਆ ਐਲਾਨ ਕਰਨ ਤੋਂ ਬਾਅਦ, ਉੱਥੇ ਲਗਭਗ ਬਾਈ ਸੈਂਕੜਿਆਂ ਦੀ ਗਿਣਤੀ 'ਚ ਸਰਿੰਜਾਂ ਮਿਲੀਆਂ।
ਤੁਹਾਨੂੰ ਲੱਗਦਾ ਕਿ ਇਹ ਤਿੰਨ ਸ਼ਹਿਰ ਜਿਹੜੇ ਇਹ ਪਵਿੱਤਰਤਾ ਐਲਾਨਣ ਨਾਲ ਪੰਜਾਬ ਦਾ ਕੋਈ ਭਲਾ ਹੋਵੇਗਾ, ਪੰਜਾਬ ਨੂੰ ਕੋਈ ਫਾਇਦਾ ਹੋਵੇਗਾ, ਪੰਜਾਬ ਦੇ ਕੋਈ ਲੋਕਾਂ ਦੇ ਵਿੱਚ ਕੋਈ ਇਹ ਚੀਜ਼ ਦਾ ਚੰਗਾ ਅਸਰ ਜਾਵੇਗਾ, ਇਹ ਕੋਈ ਲੱਗਦਾ ਤੁਹਾਨੂੰ?
ਪੰਜਾਬ ਦਾ ਤਾਂ ਭਲਾ ਪਤਾ ਨਹੀਂ ਮੈਨੂੰ ਬਈ, 3 ਦਿਨ ਸਰਕਾਰ ਦੇ ਹੋਰ ਸੌਖੇ ਟੱਪ ਜਾਣਗੇ, ਬੱਲੇ ਬੱਲੇ ਨਾਲ ਹੋਰ ਮਾ ਕੇ ਸਰਕਾਰ ਦੀ ਮਾ ਕੇ ਹੋ ਜਾਊਗੀ। ਹੁਣ ਕੀ ਆ, ਸਰਕਾਰਾਂ ਦਿਨ ਟਪਾਉਂਦੀਆਂ ਨੇ। ਅਸੀਂ ਜਿਹੜੇ ਕੀ ਆ ਕਾਗਜ਼ਾਂ ਦੇ ਉੱਤੇ ਝਰੀਟਾਂ ਮਾਰ ਕੇ ਕਹਦੇ ਐਲਾਨਨਾਮੇ ਹੋ ਗਏ ਜੀ, ਠੀਕ ਹੈ ਨਾ, ਉਹਦਾ ਪ੍ਰਚਾਰ ਕਰੀ ਜਾਣਾ, ਬੱਲੇ ਬੱਲੇ ਕਰਾਈ ਜਾਣੀ, ਲੋਕ ਸਾਰੀਆਂ ਗੱਲਾਂ ਸਮਝਦੇ। ਹੁਣ ਬੜੀ ਛੋਟੀ ਰਾਜਨੀਤੀ ਰਹਿ ਗਈ। ਰਾਜਨੀਤੀ ਜਿਹੜੇ ਮੁੱਦਿਆਂ ਤੇ ਹੋਣੀ ਚਾਹੀਦੀ ਸੀ, ਆ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਵੀ ਹੋ ਗਈਆਂ, ਕਿੱਥੇ ਮੁੱਦਾ ਬਣਿਆ? ਕੀ ਆ ਮੈਨੂੰ ਇਹੀ ਮੇਰੇ ਮਨ 'ਚ ਸੀਗਾ ਕਿ ਉੱਥੇ ਭਗਵੰਤ ਮਾਨ ਨੇ ਜਿਹੜਾ ਕੀ ਆ ਉੱਥੇ ਵਿਧਾਨ ਸਭਾ ਦਾ ਸੈਸ਼ਨ ਸੱਦਿਆ, ਤਾਂ ਹੋ ਸਕਦਾ ਮੈਂ ਕਿਹਾ ਵੀ ਕੀ ਆ ਅਨੰਦਪੁਰ ਦੇ ਮਤੇ ਨੂੰ ਨਾ ਚੱਕ ਲੈਣ, ਕਿਉਂਕਿ ਅਨੰਦਪੁਰ ਦਾ ਮਤਾ ਕੱਲਾ ਇੱਕੋ ਹੀ ਮਾ ਕੇ ਤਰੀਕਾ ਰਹਿ ਗਿਆ ਪੰਜਾਬ ਦੇ ਵਿੱਚ ਸੀਐਮ ਦੀ ਕੁਰਸੀ ਤੇ ਪਹੁੰਚਣ ਦਾ। ਹੁਣ ਅਗਲਾ ਅੱਜ ਜਿਹੜਾ ਕੀ ਆ ਮੈਂ ਕਹਿੰਦਾ ਸਾਰੇ ਕਿਤੇ ਮੀਡੀਆ ਦੇ ਵਿੱਚ ਉਹ ਮੈਂ ਕਿ ਚੱਲ ਰਿਹਾ ਹੈਗਾ, ਇਹ ਸਾਰਾ ਪ੍ਰੋਪੇਗੈਂਡਾ ਬਈ। ਮੈਂ ਤਾਂ ਕਹਿਣਾ ਵੀ ਯਾਰ ਗੁਰੂਆਂ ਦੀ ਵਰਸੋਈ ਧਰਤੀ ਆ, ਸਾਰੀ ਧਰਤੀ ਪਵਿੱਤਰ ਆ। ਉਦੋਂ ਵੱਡੀ ਗੱਲ ਕੀ ਆ, ਸਾਡੀ ਗੁਰਬਾਣੀ ਅੰਦਰੋਂ ਪਵਿੱਤਰ ਹੋਣ ਦੀ ਗੱਲ ਕਰਦੀ ਆ, ਠੀਕ ਹੈ ਨਾ। ਜਿਹੜੀ ਤੁਸੀਂ ਗੱਲ ਕਰੋ ਸ਼ਰਾਬ ਮੀਟ ਦੇ ਆਂਡੇ ਦੀ, ਮੈਂ ਕਹਿੰਦਾ ਐਸਜੀਪੀਸੀ ਮੁਲਾਜ਼ਮ ਇੱਥੇ ਸ਼ਰਾਬਾਂ ਪੀਂਦੇ ਫੜੇ ਗਏ ਆ ਗੁਰਦੁਆਰੇ ਦੇ ਵਿੱਚੋਂ। ਜਿਹਨੇ ਕੀ ਆ ਮੈਂ ਕਹਿੰਦਾ ਉਹਦੇ ਸ਼੍ਰੀ ਸਾਹਿਬ ਪਾਏ ਹੁੰਦਾ ਪਾਸੇ ਰੱਖ ਕੇ ਨਾ ਕਿੱਲੀ ਤੇ ਟੰਗ ਕੇ ਪੈਗ ਲਾਉਂਦੇ ਐਸਜੀਪੀਸੀ। ਬਹੁਤ ਮਾ ਕੇ ਇੱਥੇ ਕੀ ਆ ਮੁਲਾਜ਼ਮ ਹੋਣਗੇ, ਤੇ ਬਹੁਤ ਮੁਲਾਜ਼ਮਾਂ ਜਿਹੜੇ ਕੀ ਆ ਕੋਲੇ ਮੀਟ ਦੇ ਮਾ ਕੇ ਪਏ ਸੀ, ਉਹ ਵੀ ਗੁਰੂ ਘਰ ਦੀ ਜਿਹੜੀ ਸਰਾਂ ਗਈ। ਤਾਂ ਇੱਥੇ ਸ਼ਰੇਆਮ ਸਭ ਕੁਝ ਚੱਲਦਾ, ਬਾਕੀ ਮੀਟ ਦਾ ਕੋਈ ਰੌਲਾ ਹੀ ਹੈ ਨਹੀਂ। ਮੈਂ ਕਹਿੰਦਾ ਸਾਡੇ ਗੁਰੂ ਸਾਹਿਬ ਨੇ ਨਿਬੇੜਿਆ ਹੋਇਆ ਵੀ ਸਾਡੇ ਜੀ ਵੀਰਵਾਲ ਦਿਵਸ ਮਾ ਕੇ ਕਿ ਉਹਦਾ ਨਾਂ ਚੇਂਜ ਕੀਤਾ ਜਾਵੇ। ਲੱਖ ਲਾਹਨਤ ਆ ਯਾਰ ਮੈਂ ਕਹਿੰਦਾ ਸਾਡੇ ਅਕਾਲ ਤਖਤ ਦੇ ਜਥੇਦਾਰ ਤੇ। ਉਹ ਜਥੇਦਾਰ ਕੀ ਹੈ ਇਹ ਗੱਲ ਦੀ ਮੰਗ ਕਿਹਨਾਂ ਤੋਂ ਕਰਦਾ? ਕਾਂਗਰਸੀ ਐਮਐਲਏ ਤੋਂ, ਜਿਨ੍ਹਾਂ ਨੇ 84 ਦੇ ਵਿੱਚ ਸਾਡਾ ਮਾ ਕੇ ਅਕਾਲ ਤਖਤ ਤੇ ਅਟੈਕ ਕੀਤਾ। ਇਸੇ ਕਰਕੇ ਵਿਚਾਰੇ ਰਾਜੋਆਣਾ ਦੇ ਜੇਲ੍ਹ 'ਚ ਬੈਠੇ ਤੇ ਮਾ ਕੇ ਸੀਨੇ ਤੇ ਮਾ ਕੇ ਉੱਤੇ ਸੱਪ ਲਿਟੇ ਆ ਉਹਦੇ।
ਹੁਣ ਡਾਇਨਾਸੌਰ ਤੇ ਰਾਜਨੀਤੀ ਹੋ ਰਹੀ ਹੈ। ਕਦੇ ਭਗਵੰਤ ਸਿੰਘ ਮਾਨ ਸੁਖਬੀਰ ਸੰਗਲ ਫੜੀ ਆਉਂਦਾ ਹੈ, ਭਗਵੰਤ ਸਿੰਘ ਮਾਨ ਉਹਦੀ ਫੂਕ ਕੱਢ ਦਿੰਦੇ ਆ, ਕਹਿੰਦੇ ਕਿਰਲੀ ਲਈ ਆਉਂਦਾ ਸੀਗਾ। ਮਤਲਬ ਮੁੱਦਿਆਂ ਦੀ ਸਿਆਸਤ ਕੋਈ ਲੱਗ ਰਿਹਾ ਕਿ ਮੁੱਦਿਆਂ ਦੀ ਸਿਆਸਤ ਹੋ ਰਹੀ ਹੈ?
ਲੋਕਾਂ ਨੂੰ ਇਹ ਨਹੀਂ ਮਹਿਸੂਸ ਹੁੰਦਾ ਵੀ ਇਹ ਮਜ਼ਾਕ ਸਾਡਾ ਉਡਾਈ ਜਾਂਦੇ ਆ ਯਾਰ। ਸਾਡਾ ਮੁੱਦਾ ਕੀ ਸੀ? ਤੁਸੀਂ ਡਾਇਨਾਸੌਰ ਦੀ ਗੱਲ ਕੀਤੀ, ਮੈਂ ਕਹਿਣਾ ਵੀ ਜਿੱਦਾਂ ਦਾ ਵੋਟਾਂ ਦਾ ਰਿਜ਼ਲਟ ਆਇਆ ਆ 15-20 ਦਿਨ ਦਾ ਡਾਇਨਾਸੌਰ ਹੀ ਚੱਲੀ ਜਾਂਦਾ। ਪਹਿਲੀ ਗੱਲ ਤਾਂ ਸ਼ਰਮ ਆਉਣੀ ਚਾਹੀਦੀ, ਸ਼ਹੀਦੀ ਦਿਹਾੜੇ ਸਾਡੇ ਸ਼ੁਰੂ ਹੋ ਚੁੱਕੇ ਸੀ। ਉਹਨਾਂ ਸਮਿਆਂ ਦੇ ਵਿੱਚ ਆ ਕੇ ਅਸੀਂ ਕੀ ਆ ਕਿਹੜਾ ਗੱਲਾਂ ਦੇ ਉੱਤੇ ਚਰਚਾ ਕਰ ਰਹੇ ਹਾਂ।
ਨੌਵੇਂ ਗੁਰੂ ਦੇ 350ਵਾਂ ਸ਼ਹੀਦੀ ਦਿਹਾੜੇ ਦੇ ਉੱਤੇ ਇੱਕ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਜਾਂਦਾ ਅਨੰਦਪੁਰ ਸਾਹਿਬ ਵਿਖੇ ਪੰਜਾਬ ਸਰਕਾਰ ਵੱਲੋਂ, ਜਿਹਦੇ ਵਿੱਚ ਇਹ ਕਿਹਾ ਜਾਂਦਾ ਕਿ ਇਤਿਹਾਸਕ ਸੈਸ਼ਨ ਹੈ ਤੇ ਇਹ 'ਚ ਫੈਸਲੇ ਬੜੇ ਇਤਿਹਾਸਕ ਲਏ ਜਾਣੇ ਆ। ਤੇ ਉਹਦੇ ਵਿੱਚ ਇੱਕ ਫੈਸਲਾ ਹੁੰਦਾ ਹੈ ਕਿ ਤਿੰਨ ਸ਼ਹਿਰਾਂ ਨੂੰ ਪਵਿੱਤਰ ਐਲਾਨਿਆ ਜਾਂਦਾ ਹੈ, ਜਿਹਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਗਲਿਆਰਾ ਉਹਨੂੰ, ਉਸ ਤੋਂ ਅੱਗੇ ਸ਼੍ਰੀ ਅਨੰਦਪੁਰ ਸਾਹਿਬ ਦੇ ਜਿਹੜੀ ਹੈ ਮਿਊਨਸੀਪੈਲਿਟੀ ਦਾ ਏਰੀਆ ਜਿੰਨਾ ਵੀ, ਤੇ ਜਿੰਨਾ ਵੀ ਤਲਵੰਡੀ ਸਾਬੋ ਦਾ ਮਿਊਨਸੀਪੈਲਿਟੀ ਦਾ ਏਰੀਆ, ਕਿ ਦੋ ਜਿਹੜੇ ਤਖਤ, ਤੀਜਾ ਅਕਾਲ ਤਖਤ ਸਾਹਿਬ ਦਾ ਉਹ ਏਰੀਆ ਜਿਹੜਾ ਉਹ ਪਵਿੱਤਰ ਐਲਾਨਿਆ ਗਿਆ। ਕੀ ਇਸ ਤੋਂ ਪਹਿਲਾਂ ਤਲਵੰਡੀ ਸਾਬੋ ਦੇ ਵਿੱਚ, ਅੱਜ ਅਸੀਂ ਇਸ ਵਕਤ ਤਲਵੰਡੀ ਸਾਬੋ ਦੇ ਵਿੱਚ ਹਾਂ, ਕੀ ਇੱਥੇ ਇਸ ਤੋਂ ਪਹਿਲਾਂ ਜਿਹੜੀਆਂ ਹਦੂਦ ਹੈ ਮਿਊਨਸੀਪਲ ਕਮੇਟੀ ਦੀ, ਇਹਦੇ ਅੰਦਰ ਸ਼ਰਾਬ ਦੀਆਂ ਦੁਕਾਨਾਂ ਜਾਂ ਮੀਟ ਦੀਆਂ ਦੁਕਾਨਾਂ ਮੌਜੂਦ ਸਨ? ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਨਾ, ਨਾਲ ਹੀ ਕਿ ਕੀ ਪਵਿੱਤਰ ਜਿਹੜਾ ਸ਼ਹਿਰ ਐਲਾਨਣਾ ਇਹ ਸਿੱਖ ਧਰਮ ਦੇ ਮੁਤਾਬਕ ਇਹ ਚੀਜ਼ ਕੋਈ ਰੱਖਦੀ ਹੈ, ਆਪਣੀ ਇੱਕ ਜਿਹੜੀ ਸਥਾਨ ਰੱਖਦੀ ਹੈ ਜਾਂ ਨਹੀਂ, ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਾਈ ਰੁਪਿੰਦਰ ਨੇ ਲੋਕ ਅਧਿਕਾਰ ਲਹਿਰ ਤੋਂ। ਤਾਂ ਇਹ ਵੱਡੀ ਗੱਲ ਇਹ ਹੈ ਕਿ ਇਹ ਵੀ ਤਲਵੰਡੀ ਤੋਂ ਹੀ ਨੇ ਤੇ ਇਹਨਾਂ ਨਾਲ ਸਾਰੀ ਗੱਲਬਾਤ ਇਸੇ ਵਿਸ਼ੇ ਤੇ ਕਰਨੀ ਇਸ ਲਈ ਲਾਜ਼ਮੀ ਹੈ। ਬਾਈ ਸਤਿ ਸ਼੍ਰੀ ਅਕਾਲ।
ਲੋਕ ਆਵਾਜ਼ ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਾਈ ਕਿਵੇਂ ਸਭ ਤੋਂ ਪਹਿਲਾਂ ਉਹਦੇ ਜਿਹੜਾ ਲੱਖਾਂ ਕਰੋੜਾਂ ਰੁਪਇਆ ਲਗਾ ਕੇ ਜਿਹੜਾ ਉੱਥੇ ਸੈਸ਼ਨ ਸੱਦਿਆ ਗਿਆ, ਸੈਸ਼ਨ ਦੇ ਵਿੱਚ ਇਹ ਕਿਹਾ ਗਿਆ ਕਿ ਇੱਕ ਇਤਿਹਾਸਕ ਫੈਸਲਾ ਹੈ ਤੇ ਉਹਦੀ ਕੱਲ੍ਹ ਐਡਵਰਟਾਈਜ਼ਮੈਂਟ ਆਈ ਤਾਂ ਸਾਰੇ ਅਖਬਾਰ ਭਰੇ ਹੋਏ ਦੇਸ਼, ਮਤਲਬ ਜੋ ਅੰਗਰੇਜ਼ੀ ਪੰਜਾਬੀ ਜੋ ਵੀ ਹੈ, ਕਿ ਭਗਵੰਤ ਮਾਨ ਸਰਕਾਰ ਦਾ ਇਤਿਹਾਸਕ ਫੈਸਲਾ ਲਾਗੂ ਹੋ ਗਿਆ, ਤਿੰਨ ਸ਼ਹਿਰ ਪਵਿੱਤਰ ਐਲਾਨ ਦਿੱਤੇ। ਕੀ ਇਸ ਚੀਜ਼ ਨੂੰ ਮੰਨਦੇ ਹੋ ਤੁਸੀਂ? ਤਲਵੰਡੀ ਸਾਬੋ ਦੇ ਰਹਿਣ ਵਾਲੇ ਹੋ, ਕੀ ਸਥਿਤੀ ਸੀ ਇਸ ਤੋਂ ਪਹਿਲਾਂ ਇੱਥੇ ਜਿਹੜੀ ਆ ਸ਼ਰਾਬ ਮੀਟ ਦੀ ਜਿਹੜੇ ਸ਼ਹਿਰ ਦੇ ਵਿੱਚ, ਹੁਣ ਕੀ ਸਥਿਤੀ ਹੈ, ਸਾਰੇ ਵਿਸ਼ੇ ਤੇ ਗੱਲਬਾਤ।
ਸਭ ਤੋਂ ਵੱਡੀ ਗੱਲ ਤਾਂ ਬਾਈ ਤੁਸੀਂ ਗੱਲ ਜਦੋਂ ਸ਼ੁਰੂ ਕੀਤੀ ਅਨੰਦਪੁਰ ਦੀ ਗੱਲ ਕੀਤੀ ਵੀ ਅਨੰਦਪੁਰ ਦੇ ਵਿੱਚ ਮੈਨੂੰ ਤਾਂ ਇਹ ਸੀ ਕਿਤੇ ਭਗਵੰਤ ਮਾਨ ਕੀ ਆ ਦੂਜਾ ਕ੍ਰੈਡਿਟ ਨਾ ਲੈ ਜਾਵੇ, ਅਨੰਦਪੁਰ ਦੇ ਮਤੇ ਦੀ ਗੱਲ ਨਾ ਛੇੜ ਲੇ। ਅਸਲ 'ਚ ਪੰਜਾਬ ਦੇ ਵਾਸਤੇ ਸਭ ਤੋਂ ਜ਼ਰੂਰੀ ਤਾਂ ਅਨੰਦਪੁਰ ਦਾ ਮਤਾ, ਉੱਥੇ ਜਾ ਕੇ ਗੱਲਾਂ ਜਿਹੜੀਆਂ ਕੀਤੀਆਂ ਗਈਆਂ। ਹੁਣ ਅਨੰਦਪੁਰ ਦੇ ਮਤੇ ਦੇ ਵਿੱਚ ਜਿਹੜੇ ਪਵਿੱਤਰ ਸ਼ਹਿਰ ਐਲਾਨਣ ਦਾ ਇੱਕ ਉਹਦੇ ਕਲੌਜ਼ ਜ਼ਰੂਰ ਸੀ, ਪਰ ਉਹ ਕੱਲੀ ਨਹੀਂ ਸੀਗੀ, ਕਿਉਂਕਿ ਆਪਾਂ ਸਾਰੇ ਜਾਣਦੇ ਕਿ ਜੋ ਤਸ਼ੱਦਦ ਹੋਇਆ ਪਿਛਲੇ ਟਾਈਮ ਦੇ ਵਿੱਚ 15-20 ਸਾਲ ਜੋ ਸਿੱਖ ਕੌਮ ਨੇ ਮੈਂ ਕੇ ਸੰਤਾਪ ਝੱਲਿਆ, ਉਹਦਾ ਸਭ ਤੋਂ ਵੱਡਾ ਕਾਰਨ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਹੋਏ ਸੀ ਨਾ, ਤੇ ਬੀੜੀਆਂ ਦੇ ਬੰਡਲ ਬੰਨ੍ਹ ਕੇ ਮਾ ਕੇ ਭਾਜਪਾ ਦੇ ਮਾ ਕੇ ਜਿਹੜੇ ਰਿੰਗ ਲੀਡਰ ਸੀਗੇ ਉਸ ਸਮੇਂ ਦੇ, ਉਹਨਾਂ ਨੇ ਕੀ ਆ ਬੰਨ੍ਹ ਕੇ ਤੇ ਕੱਚ ਕੜਾ ਕਿਰਪਾਨ ਕਹਿੰਦੇ ਵੀ ਜਾਵੇ ਪਾਕਿਸਤਾਨ, ਜੋ ਨਾਅਰੇ ਉੱਥੇ ਲਾਏ ਗਏ ਸੀ, ਸਾਰੀ ਜੜ ਉੱਥੋਂ ਸ਼ੁਰੂ ਹੋਈ ਸੀ ਜਿਹੜੀ ਸਾਰਾ ਮਾ ਕੇ ਕਤਲੇਆਮ ਜਿਹੜਾ ਮਾ ਕੇ ਆਪਣੇ ਪੰਜਾਬ ਦੀ ਧਰਤੀ ਤੇ ਹੋਇਆ।
ਜੀ। ਹੂੰ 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 ਹੂੰ
ਇਸ ਕਰਕੇ ਕੀ ਹੈ ਜਿਹੜਾ ਇਹ ਮੁੱਦਾ ਸੀਗਾ ਇਹਨੂੰ ਕੈਸ਼ ਕਰਨ ਦੀ ਕੋਸ਼ਿਸ਼ ਸਰਕਾਰ ਨੇ ਕੀਤੀ। ਪਰ ਸਭ ਤੋਂ ਵੱਡੀ ਗੱਲ ਆ ਵੀ ਇਹ ਮੁੱਦੇ ਦੇ ਵਿੱਚ ਅਸਲ ਦੇ ਵਿੱਚ ਸਭ ਤੋਂ ਵੱਡੀ ਲੜਾਈ ਲੜਨੀ ਜਿਹਨੇ ਸੀ ਉਹ ਕੌਣ ਆ?
ਹੂੰ ਹੂੰ
ਉਹ ਸਾਡੀ ਐਸਜੀਪੀਸੀ ਜਾਂ ਅਕਾਲ ਤਖਤ ਜੀ। ਮੈਂ ਕਹਿਣਾ ਅਕਾਲ ਤਖਤ ਦੇ ਜਥੇਦਾਰ ਨੇ ਸਾਹਿਬ ਨੂੰ ਉੱਥੋਂ ਇਕੱਲਾ ਹੁਕਮ ਲਾਉਣਾ, ਇਹ ਕਾਹਦੇ ਐਲਾਨ ਮਾ ਕੇ ਉਹ ਕਰਦੇ ਆ ਆਪਾਂ ਮਾ ਕੇ ਤਿੰਨ ਸ਼ਹਿਰ ਪਵਿੱਤਰ ਐਲਾਨ ਤੇ ਜੀ ਇਹ ਸਭ ਡਰਾਮੇਬਾਜ਼ੀ ਆ।
ਹੂੰ ਹੂੰ
ਮੈਂ ਕਹਿਣਾ ਵੀ ਸਾਡੇ ਜਥੇਦਾਰ ਦਾ ਇੰਨਾ ਕਮਾ ਕੇ ਕੀ ਇੱਕ ਰੁਤਬਾ ਸੀ, ਉਹਨੇ ਜਿਹੜਾ ਉੱਥੋਂ ਐਲਾਨ ਕਰਤਾ ਤਾਂ ਮੇਰੇ ਖਿਆਲ ਦੇ ਵਿੱਚ ਸਾਡੇ ਤਾਂ ਵੈਸੇ ਮੈਂ ਤਲਵੰਡੀ ਸਾਬੋ ਦੀ ਗੱਲ ਕਰਾਂ ਤਾਂ 1992 ਦੇ ਵਿੱਚ ਪਹਿਲੀ ਪਵਿੱਤਰ ਸ਼ਹਿਰ ਐਲਾਨਿਆ ਹੋਇਆ, 1992 ਦਾ ਐਲਾਨਿਆ ਹੋਇਆ, ਤੇ ਉਸ ਸਮੇਂ ਦੇ ਉਤੋਂ ਲੈ ਕੇ ਉਦੋਂ ਤੋਂ ਲੈ ਕੇ ਸਾਰੇ ਜਿੰਨੇ ਮਾ ਕਿ ਸਾਡੇ ਠੇਕੇ ਲਾ ਲਓ, ਹੋਰ ਲਾ ਲਓ, ਤੁਸੀਂ ਦੇਖ ਵੀ ਸਕਦੇ ਹੋ ਸਾਰੇ ਕਿਤੇ ਕੀ ਆ ਬਾਹਰ ਕੱਢੇ ਹੋਏ ਆ ਉਹ, ਠੀਕ ਹੈ ਨਾ।
ਹੂੰ ਹੂੰ 1992 ਚ।
ਇਹ ਕੋਈ ਵੱਡਾ ਮੁੱਦਾ ਨਹੀਂ ਸੀ, ਪਰ ਮੈਂ ਕਹਿਣਾ ਅਨੰਦਪੁਰ ਦੇ ਵਿੱਚ ਕੀ ਆ ਸਾਡੀ ਵਿਧਾਨ ਸਭਾ ਲੱਗਦੀ ਆ। ਮੈਂ ਤਾਂ ਕੀ ਆ ਮੈਨੂੰ ਇਹੀ ਮੇਰੇ ਮਨ 'ਚ ਸੀਗਾ ਕਿ ਉੱਥੇ ਭਗਵੰਤ ਮਾਨ ਨੇ ਜਿਹੜਾ ਕੀ ਆ ਉੱਥੇ ਵਿਧਾਨ ਸਭਾ ਦਾ ਸੈਸ਼ਨ ਸੱਦਿਆ, ਤਾਂ ਹੋ ਸਕਦਾ ਮੈਂ ਕਿਹਾ ਵੀ ਕੀ ਆ ਅਨੰਦਪੁਰ ਦੇ ਮਤੇ ਨੂੰ ਨਾ ਚੱਕ ਲੈਣ, ਕਿਉਂਕਿ ਅਨੰਦਪੁਰ ਦਾ ਮਤਾ ਕੱਲਾ ਇੱਕੋ ਹੀ ਮਾ ਕੇ ਤਰੀਕਾ ਰਹਿ ਗਿਆ ਪੰਜਾਬ ਦੇ ਵਿੱਚ ਸੀਐਮ ਦੀ ਕੁਰਸੀ ਤੇ ਪਹੁੰਚਣ ਦਾ। ਹੁਣ ਅਗਲਾ ਜਿਹੜਾ ਬੰਦਾ ਉਹਦੀ ਗੱਲ ਕਰੂਗਾ ਲੋਕ ਮੇਰੇ ਖਿਆਲ, ਕਿਉਂਕਿ ਸਾਨੂੰ ਸਭ ਨੂੰ ਪਤਾ ਲੱਗ ਗਿਆ ਨਰੇਗਾ ਸਕੀਮ ਆ ਗਈ, ਹੋਰ ਜਿੰਨਾ ਕੁਝ ਆ ਰਿਹਾ, ਇਹ ਰਾਜਾਂ ਦੇ ਅਧਿਕਾਰ ਖੋਹਣ ਦੀ ਮਾ ਕੇ ਹੈਗੇ ਆ ਸਾਰੇ। ਤੇ ਅਨੰਦਪੁਰ ਦਾ ਮਤਾ ਰਾਜਾਂ ਦੇ ਅਧਿਕਾਰ ਵੱਧ ਅਧਿਕਾਰਾਂ ਦੀ ਗੱਲ ਕਰਦਾ, ਉਸ ਨੂੰ ਕੀ ਆ ਜਿਹੜਾ ਤੋੜ ਮਰੋੜ ਕੇ ਜਿਵੇਂ ਮਰਜ਼ੀ ਪੁੱਠਾ ਸਿੱਧਾ ਸਰਕਾਰਾਂ ਨੇ ਪੇਸ਼ ਕੀਤਾ, ਪਰ ਹੁਣ ਲੋਕ ਸਮਝ ਗਏ ਵੀ ਉਹ ਮਤਾ ਕੀ ਸੀ। ਪਰ ਉਸ ਮਤੇ ਤੇ ਗੱਲ ਕਰਨ ਦੀ ਥਾਂ ਤੇ ਸਰਕਾਰ ਨੇ ਜੋ ਉੱਥੇ ਕਿਹਾ ਤੇ ਅੱਜ ਜਿਹੜਾ ਕੀ ਆ ਮੈਂ ਕਹਿੰਦਾ ਸਾਰੇ ਕਿਤੇ ਮੀਡੀਆ ਦੇ ਵਿੱਚ ਉਹ ਮੈਂ ਕਿ ਚੱਲ ਰਿਹਾ ਹੈਗਾ, ਇਹ ਸਾਰਾ ਪ੍ਰੋਪੇਗੈਂਡਾ ਬਈ। ਮੈਂ ਤਾਂ ਕਹਿਣਾ ਵੀ ਯਾਰ ਗੁਰੂਆਂ ਦੀ ਵਰਸੋਈ ਧਰਤੀ ਆ, ਸਾਰੀ ਧਰਤੀ ਪਵਿੱਤਰ ਆ। ਉਦੋਂ ਵੱਡੀ ਗੱਲ ਕੀ ਆ, ਸਾਡੀ ਗੁਰਬਾਣੀ ਅੰਦਰੋਂ ਪਵਿੱਤਰ ਹੋਣ ਦੀ ਗੱਲ ਕਰਦੀ ਆ, ਠੀਕ ਹੈ ਨਾ। ਜਿਹੜੀ ਤੁਸੀਂ ਗੱਲ ਕਰੋ ਸ਼ਰਾਬ ਮੀਟ ਦੇ ਆਂਡੇ ਦੀ, ਮੈਂ ਕਹਿੰਦਾ ਐਸਜੀਪੀਸੀ ਮੁਲਾਜ਼ਮ ਇੱਥੇ ਸ਼ਰਾਬਾਂ ਪੀਂਦੇ ਫੜੇ ਗਏ ਆ ਗੁਰਦੁਆਰੇ ਦੇ ਵਿੱਚੋਂ, ਜਿਹਨੇ ਕੀ ਆ ਮੈਂ ਕਹਿੰਦਾ ਉਹਦੇ ਸ਼੍ਰੀ ਸਾਹਿਬ ਪਾਏ ਹੁੰਦਾ ਪਾਸੇ ਰੱਖ ਕੇ ਨਾ ਕਿੱਲੀ ਤੇ ਟੰਗ ਕੇ ਪੈਗ ਲਾਉਂਦੇ ਐਸਜੀਪੀਸੀ। ਬਹੁਤ ਮਾ ਕੇ ਇੱਥੇ ਕੀ ਆ ਮੁਲਾਜ਼ਮ ਹੋਣਗੇ, ਤੇ ਬਹੁਤ ਮੁਲਾਜ਼ਮਾਂ ਜਿਹੜੇ ਕੀ ਆ ਕੋਲੇ ਮੀਟ ਦੇ ਮਾ ਕੇ ਪਏ ਸੀ, ਉਹ ਵੀ ਗੁਰੂ ਘਰ ਦੀ ਜਿਹੜੀ ਸਰਾਂ ਗਈ। ਤਾਂ ਇੱਥੇ ਸ਼ਰੇਆਮ ਸਭ ਕੁਝ ਚੱਲਦਾ, ਬਾਕੀ ਮੀਟ ਦਾ ਕੋਈ ਰੌਲਾ ਹੀ ਹੈ ਨਹੀਂ। ਮੈਂ ਕਹਿੰਦਾ ਸਾਡੇ ਗੁਰੂ ਸਾਹਿਬ ਨੇ ਨਿਬੇੜਿਆ ਹੋਇਆ। ਖਾਣ ਪੀਣ ਦਾ ਮਸਲਾ ਮੈਂ ਕਿ ਧਰਮ ਨਾਲ ਜੋੜ ਕੇ ਸਾਡੇ ਲੋਕ ਜਿਹੜਾ ਮੈਂ ਕਿ ਬਿਨਾਂ ਗੱਲ ਤੋਂ ਕੀ ਆ ਕਲੇਸ਼ ਉਲਝਾ ਰੱਖੇ ਆ। ਇਹਨਾਂ ਤੇ ਗੱਲ ਕਰਨ ਦੀ ਥਾਂ ਤੇ ਅਸਲ ਸਾਡਾ ਜਿਹੜਾ ਧਾਰਮਿਕ ਫਲਸਫਾ ਹੈਗਾ ਉਹਦੀ ਗੱਲ ਮੈਂ ਕਹਿੰਦਾ ਸਰਕਾਰਾਂ ਨਹੀਂ ਕਰ ਸਕਦੀਆਂ। ਉਹਦੀਆਂ ਗੱਲ ਅਸਲ 'ਚ ਬਣਦੀ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਕਰਨੀ ਬਣਦੀ ਸੀ, ਠੀਕ ਹੈ ਨਾ, ਸ਼੍ਰੋਮਣੀ ਕਮੇਟੀ ਦੀ ਕਰਨੀ ਬਣਦੀ ਸੀ, ਅਕਾਲ ਤਖਤ ਦੀ ਕਰਨੀ ਬਣਦੀ ਸੀ। ਤੇ ਪਰ ਸਾਡਾ ਕੀ ਆ ਮੈਂ ਕਹਿਣਾ ਪਿੱਛੇ ਜੇ ਜਿਹੜਾ ਕਲੇਸ਼ ਵਿਵਾਦ ਛਿੜਿਆ ਨਾ, ਉਹ ਵੀ ਕੀ ਆ ਇੱਥੋਂ ਹੀ ਜੇ ਆਪਾਂ ਨਾਲ ਜੋੜ ਕੇ ਦੇਖੀਏ ਤਾਂ ਸਾਡਾ ਅਕਾਲ ਤਖਤ ਦਾ ਜਥੇਦਾਰ ਜਿਹੜਾ ਹੈਗਾ ਉਹ ਯਾਰ ਮਿੰਨਤਾਂ ਕਰ ਰਿਹਾ ਲਿਖ ਕੇ, ਠੀਕ ਹੈ ਨਾ, ਲਿਖਤੀ ਤੌਰ ਦੇ ਉੱਤੇ ਸਾਰੇ ਕਾਂਗਰਸੀਆਂ ਨੂੰ ਮੰਗ ਦਿੱਤੀ ਜਾਂਦੀ ਆ, ਠੀਕ ਹੈ, ਰਾਜੋਆਣਾ ਮਾ ਕੇ ਜਿਹਦਾ ਵਿਰੋਧ ਕਰਦਾ ਬਾਅਦ ਦੇ ਵਿੱਚ, ਉਹ ਮੰਗ ਕੀ ਸੀ ਵੀ ਸਾਡੇ ਜੀ ਵੀਰਵਾਲ ਦਿਵਸ ਮਾ ਕੇ ਕਿ ਉਹਦਾ ਨਾਂ ਚੇਂਜ ਕੀਤਾ ਜਾਵੇ। ਲੱਖ ਲਾਹਨਤ ਆ ਯਾਰ ਮੈਂ ਕਹਿਣਾ ਸਾਡੇ ਅਕਾਲ ਤਖਤ ਦੇ ਜਥੇਦਾਰ ਤੇ। ਉਹ ਜਥੇਦਾਰ ਕੀ ਹੈ ਇਹ ਗੱਲ ਦੀ ਮੰਗ ਕਿਹਨਾਂ ਤੋਂ ਕਰਦਾ? ਕਾਂਗਰਸੀ ਐਮਐਲਏ ਤੋਂ, ਜਿਨ੍ਹਾਂ ਨੇ 84 ਦੇ ਵਿੱਚ ਸਾਡਾ ਮਾ ਕੇ ਅਕਾਲ ਤਖਤ ਤੇ ਅਟੈਕ ਕੀਤਾ। ਇਸੇ ਕਰਕੇ ਵਿਚਾਰੇ ਰਾਜੋਆਣਾ ਦੇ ਜੇਲ੍ਹ 'ਚ ਬੈਠੇ ਤੇ ਮਾ ਕੇ ਸੀਨੇ ਤੇ ਮਾ ਕੇ ਉੱਤੇ ਸੱਪ ਲਿਟੇ ਆ ਉਹਦੇ, ਉਹਨੇ ਬੋਲਣਾ ਬਣਦਾ ਸੀ ਉਹਦਾ। ਤੇ ਮੈਂ ਕਹਿਣਾ ਪੰਜਾਬ ਦੇ ਹਰ ਬੰਦੇ ਦਾ ਬੋਲਣਾ ਬਣਦਾ। ਅਕਾਲ ਤਖਤ ਤੋਂ ਜੋ ਫਰਮਾਨ ਜਾਰੀ ਹੋ ਗਿਆ ਉਹ ਸਾਡਾ ਐਲਾਨਨਾਮਾ ਸਿੱਖਾਂ ਦਾ। ਜੇ ਉੱਥੋਂ ਐਲਾਨਨਾਮਾ ਪੰਜਾਬ ਦੀ ਧਰਤੀ ਤੇ ਜਿੱਥੇ ਮੈਜੋਰਟੀ 'ਚ ਸਿੱਖ ਹੈਗਾ, ਜੇ ਉੱਥੋਂ ਐਲਾਨਨਾਮਾ ਜਿਹੜਾ ਵੀ ਮੈਂ ਉੱਥੇ ਹੋ ਜੇ, ਉਦੋਂ ਬਾਅਦ ਜੇ ਦੁਕਾਨਾਂ ਰਹਿਣਗੀਆਂ ਮੈਂ ਕਹਿਣਾ ਲੋਕ ਚੱਕ ਕੇ ਹੀ ਬਾਹਰ ਕੱਢ ਦਿੰਦੇ। ਤਾਂ ਦੂਜੀ ਗੱਲ ਇਹ ਆ ਵੀ ਪਵਿੱਤਰਤਾ ਦਾ ਕੀ ਆ, ਸਾਡਾ ਮੰਨਣਾ ਇਹ ਆ ਵੀ ਪਵਿੱਤਰਤਾ ਬੰਦੇ ਨੇ ਅੰਦਰੋਂ ਹੋਣਾ, ਉਹ ਗੁਰਬਾਣੀ ਦੇ ਪ੍ਰਚਾਰ ਨਾਲ ਹੋਣਾ, ਗੁਰਬਾਣੀ ਦੀ ਸਮਝ ਨਾਲ ਹੋਣਾ। ਉਹਦੇ ਤੇ ਨਾ ਤਾਂ ਐਸਜੀਪੀਸੀ ਨੇ ਕੰਮ ਕੀਤਾ ਨਾ ਹੋਰ ਨੇ ਕੰਮ ਕੀਤਾ। ਸਰਕਾਰ ਨੇ ਕ੍ਰੈਡਿਟ ਗੇਮ ਖੇਡਣੀ, ਉਹ ਆਪਦੇ ਨਜ਼ਾਰੇ ਲਈ ਜਾਂਦੇ ਆ, ਠੀਕ ਹੈ ਨਾ, ਮੂਰਖ ਬਣਾਈ ਜਾਂਦਾ। ਸਿੱਖ ਸੈਂਟੀਮੈਂਟਸ ਵਾਲੇ ਜਿਹੜੇ ਲੋਕ ਹੋਣਗੇ ਉਹਨਾਂ ਨੂੰ ਲੱਗੂ ਫਾਨੀ ਪਤਾ ਨਹੀਂ ਕਿੱਡਾ ਕੁ ਕੰਮ ਹੋ ਗਿਆ, ਪਰ ਇਹ ਕੰਮ ਕੱਖ ਵੀ ਹੈ ਨਹੀਂ। ਅੰਮ੍ਰਿਤਸਰ ਦੇ ਵਿੱਚ ਤੁਸੀਂ ਕੀ ਸੋਚਦੇ ਹੋ ਵੀ ਉੱਥੇ ਮੀਟ ਸ਼ਾਪਸ ਬੰਦ ਹੋ ਜਾਣਗੀਆਂ?
ਅਸਲ ਦੇ ਵਿੱਚ ਤਾਂ ਕੀ ਆ, ਤੁਸੀਂ ਤਲਵੰਡੀ ਸਾਬੋ ਛੋਟਾ ਜਿਹਾ ਸਾਡਾ ਟਾਊਨ ਆ ਬਾਈ, ਇਹਦੀ ਕੀ ਆ ਹੱਦ ਮੈਂ ਕਹਿੰਦਾ 2 ਕਿਲੋਮੀਟਰ ਤੇ ਮੁੱਕ ਜਾਂਦੀ ਆ, ਤੇ ਸਾਡੇ ਸਾਰੇ ਜਿਹੜੇ ਹੈਗੇ ਉਹ ਸਾਰੇ ਬਾਹਰ ਨੇ।
ਹੂੰ ਹੂੰ ਹੂੰ
ਮੈਂ ਕਹਿੰਦਾ ਗੁਰੂ ਘਰ ਦੇ ਨਾਲ ਜਿੰਨੇ ਮਕਾਨ ਆ ਸਾਰਿਆਂ 'ਚ ਮੀਟ ਵੀ ਬਣਦਾ, ਸਾਰਿਆਂ 'ਚ ਸ਼ਰਾਬ ਵੀ ਚੱਲਦੀ ਆ।
ਹੂੰ
ਰੌਲਾ ਤਾਂ ਮੈਂ ਕਹਿੰਦਾ ਪਵਿੱਤਰ ਦਾ ਕਰਨਾ ਤਾਂ ਅੰਦਰੋਂ ਪਵਿੱਤਰ ਕਰਨਾ ਬਣਦਾ। ਮੈਂ ਤਾਂ ਲੋਕਾਂ ਨੂੰ ਵੀ ਬੇਨਤੀ ਕਰਦਾ, ਨਸ਼ੇ ਸਾਰੇ ਮਾੜੇ ਆ।
ਹੂੰ
ਸਭ ਤੋਂ ਵੱਡਾ ਨਸ਼ਾ ਜਿਹੜਾ ਕੀ ਆ ਪੰਜਾਬ ਦੀ ਸਮੱਸਿਆ ਚਿੱਟਾ ਬਣਿਆ ਖੜਾ, ਉਹਦੇ ਸਭ ਤੋਂ ਵੱਡਾ ਜਿਹੜਾ ਮੈਂ ਕਿ ਸੈਂਟਰ ਆ ਵਿਕਣ ਦਾ, ਉਹ ਸਾਡੇ ਕੀ ਆ ਬਿਲਕੁਲ ਤਖ਼ਤ ਸਾਹਿਬ ਦੇ ਨਾਲ ਆ।
ਹੂੰ ਠੀਕ ਹੈ।
ਉੱਥੇ ਬਾਈ ਜੀ ਬਾਜੀਗਰਾਂ ਦਾ ਮਹੱਲਾ ਵੱਜਦਾ, ਬਿਲਕੁਲ ਮੈਂ ਕਹਿੰਦਾ ਆਪਣਾ ਮਸਤੂਆਣਾ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਸੜਕ ਆਉਂਦੀ ਆ ਵਿਚਾਲੇ ਤੇ ਨਾਲ ਮਹੱਲਾ, ਤੇ ਉਸ ਮਹੱਲੇ ਦੇ ਵਿੱਚ ਤੜਕੇ ਲਾਈਨਾਂ ਲੱਗ ਕੇ ਚਿੱਟਾ ਵਿਕਦਾ।
ਹੂੰ ਹੂੰ ਹੂੰ
ਤੇ ਉਹਦੇ ਨਾਲ ਜਿਹੜਾ ਕੀ ਆ ਸੜਕ ਦੇ ਨਾਲ ਹੀ ਅਗਲੇ ਪਾਸੇ ਪਾਰਕ, ਉਹ ਪਾਰਕ 'ਚ ਸ਼ਰੇਆਮ ਸਰਿੰਜਾਂ ਮਿਲੀਆਂ। ਪਿੱਛੇ ਜੇ ਦਿੱਲੀ ਤੋਂ ਇੱਕ ਟੀਮ ਆਈ ਆ ਐਲਾਨ ਕਰਨ ਤੋਂ ਬਾਅਦ, ਉੱਥੇ ਲਗਭਗ ਬਾਈ ਜੀ ਸੈਂਕੜਿਆਂ ਦੀ ਗਿਣਤੀ 'ਚ ਸਰਿੰਜਾਂ ਮਿਲੀਆਂ।
ਹੂੰ
ਉਹਨਾਂ ਨੇ ਮੁੰਡੇ ਫੜ ਲਏ ਜਿਹੜੇ ਕਿ ਉੱਥੋਂ ਡਰੱਗ ਕਰਕੇ ਨਿਕਲ ਰਹੇ ਸੀ।
ਹੂੰ ਹੂੰ
ਯਾਰ ਜਾਈ ਕਿੱਧਰ ਨੂੰ ਜਾਂਦੇ ਆ, ਇਹ ਸਭ ਡਰਾਮੇਬਾਜ਼ੀਆਂ ਨੇ। ਇਸ ਕਰਕੇ ਅਸੀਂ ਆਪਦੇ ਵੱਲੋਂ ਕੀ ਇਹਦਾ ਵਿਰੋਧ ਕਰਦੇ ਹਾਂ।
ਅੱਛਾ, ਗੁਰੂ ਨਾਨਕ ਦੇਵ ਜੀ ਦਾ ਜਿਹੜਾ ਸਿਧਾਂਤ ਸੀ, ਉਹ ਕਹਿੰਦੇ ਸੀ ਮਾੜਿਆਂ ਦੇ ਵਿੱਚ ਵੀ ਤੁਸੀਂ ਚੰਗੇ ਰਹਿਣਾ, ਮਤਲਬ ਇਸ ਸੰਸਾਰ ਦੇ ਵਿੱਚ ਰਹਿ ਜੇ ਭਗਤੀ, ਮਤਲਬ ਉਹ ਤਾਂ ਹਰ ਇੱਕ ਚੀਜ਼ ਨੂੰ ਇਹ ਕਹਿੰਦੇ ਸੀ ਭਗਤੀ ਵੀ ਕਰਨੀ ਹੈ ਤਾਂ ਇਹਨਾਂ ਲੋਕਾਂ 'ਚ ਰਹਿ ਕੇ, ਗ੍ਰਸਤ 'ਚ ਰਹਿ ਕੇ, ਹਰ ਇੱਕ ਕੰਮ ਤੁਸੀਂ ਉਹ ਚੀਜ਼ 'ਚ ਰਹਿ ਕੇ ਕਰਨਾ। ਉਹ ਤਾਂ ਕਿੰਨੇ ਕਿੰਨੇ ਲੋਕਾਂ ਨਾਲ ਮੱਥਾ ਲਾਉਂਦੇ ਆ, ਜਿਹੜੇ ਵੱਖੋ ਵੱਖਰਿਆਂ ਨਾਲ, ਉਹਨਾਂ ਨਾਲ ਸਮਝਾਉਂਦੇ ਆ ਉਹਨਾਂ ਨੂੰ ਕਿ ਜਿਹੜੀ ਉਹਨਾਂ ਦਾ ਕੰਸੈਪਟ ਸੀ ਕਿ ਜੋ ਤੁਸੀਂ ਪਵਿੱਤਰਾਂ ਦੇ ਵਿੱਚ ਰਹਿ ਕੇ ਪਵਿੱਤਰ ਰਹਿਣਾ, ਉਹ ਕੰਸੈਪਟ ਤੇ ਗੱਲ ਢੁਕਦੀ ਹੈ ਜਾਂ ਬ੍ਰਾਹਮਣਵਾਦੀ ਫਲਸਫਾ ਹੈ ਕਿ ਜਿਵੇਂ ਉਧਰ ਸ਼ਹਿਰਾਂ ਨੂੰ ਫਲਾਣੇ ਨੂੰ ਲਾਣਤਾ ਤੇ ਧੌਂਕੇ ਨੂੰ ਲਾਣਤਾ, ਉਹ ਚੀਜ਼ ਹੈ?
ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਨਾ ਵੀ ਬ੍ਰਾਹਮਣਵਾਦੀ ਫਲਸਫੇ ਦੀ ਜੇ ਆਪਾਂ ਗੱਲ ਕਰੀਏ, ਉਹਨਾਂ ਦੇ ਸਾਧੂ ਜਾ ਕੇ ਪਹਾੜਾਂ 'ਚ ਬੈਠੇ ਆ, ਦੁਨੀਆ ਤੋਂ ਨਿਰਲੇਪ ਹੋ ਕੇ ਬੈਠੇ ਆ ਵੀ ਜਿੱਥੇ ਤੁਹਾਨੂੰ ਕੁਝ ਦਿਸਣਾ ਹੀ ਨਹੀਂ, ਠੀਕ ਹੈ ਨਾ।
ਹਾਂ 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 ਹਾਂ
ਹੁਣ ਮਹਾਤਮਾ ਬੁੱਧ ਦੀ ਜੇ ਅਸੀਂ ਗੱਲ ਕਰ ਲਈਏ, ਠੀਕ ਹੈ ਨਾ, ਉਹ ਜਿਹੜੇ ਲੋਕ ਮਾ ਕੇ ਤਪਸਵੀ ਮਾ ਕੇ ਤਪੱਸਿਆ ਵੀ ਕਹਾਉਂਦੇ ਆ, ਪਰ ਉਹ ਕੀ ਆ ਦੁਨੀਆ ਨਾਲੋਂ ਪਾਸੇ ਜਾ ਕੇ ਆਪਦੀਆਂ ਇੰਦਰੀਆਂ ਤੇ ਕੰਟਰੋਲ ਕਰਦੇ ਆ।
ਹਾਂ ਹੂੰ ਹੂੰ
ਹੁਣ ਕਾਮ ਕ੍ਰੋਧ ਲੋਭ ਮੋਹ ਤੇ ਜੇ ਤੁਸੀਂ ਕੀ ਆ ਕੰਟਰੋਲ ਕਰਨਾ ਨਾ, ਲੋਕਾਂ 'ਚ ਰਹਿ ਕੇ ਕਰੋ। ਸਾਡੇ ਬਾਬੇ ਨਾਨਕ ਦਾ ਫਲਸਫਾ ਇਹ।
ਹੂੰ
ਯਾਰ ਮੇਰੇ ਮੂਹਰੇ ਤੇ ਮੀਟ ਧਰ ਦਿਓ, ਸ਼ਰਾਬ ਧਰ ਦਿਓ, ਮੈਂ ਨਹੀਂ ਅੰਦਰੋਂ ਮਾ ਕੇ ਮੇਰਾ ਹੈਗਾ, ਮੈਂ ਨਹੀਂ ਖਾਊਂ ਪੀਊਂਗਾ, ਪਰ ਅੰਦਰੋਂ ਪਵਿੱਤਰਤਾ ਵਾਸਤੇ ਸਾਨੂੰ ਗੁਰਬਾਣੀ ਨਾਲ ਵੀ ਜੁੜਨਾ ਪਊ, ਸਾਡੇ ਗੁਰੂ ਦੇ ਫਲਸਫੇ ਨਾਲ ਵੀ ਜੁੜਨਾ ਪਊ।
ਹੂੰ ਹੂੰ
ਜੋੜਨਾ ਤਾਂ ਉਹਦੇ ਨਾਲ ਸੀ।
ਹੂੰ
ਅਸੀਂ ਜਿਹੜੇ ਕੀ ਆ ਕਾਗਜ਼ਾਂ ਦੇ ਉੱਤੇ ਝਰੀਟਾਂ ਮਾਰ ਕੇ ਕਹਿੰਦੇ ਐਲਾਨਨਾਮੇ ਹੋ ਗਏ ਜੀ, ਠੀਕ ਹੈ ਨਾ, ਉਹਦਾ ਪ੍ਰਚਾਰ ਕਰੀ ਜਾਣਾ, ਬੱਲੇ ਬੱਲੇ ਕਰਾਈ ਜਾਣੀ, ਲੋਕ ਸਾਰੀਆਂ ਗੱਲਾਂ ਸਮਝਦੇ।
ਹੂੰ
ਹੁਣ ਬੜੀ ਛੋਟੀ ਰਾਜਨੀਤੀ ਰਹਿ ਗਈ। ਰਾਜਨੀਤੀ ਜਿਹੜੇ ਮੁੱਦਿਆਂ ਤੇ ਹੋਣੀ ਚਾਹੀਦੀ ਸੀ, ਆ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਵੀ ਹੋ ਗਈਆਂ, ਕਿੱਥੇ ਮੁੱਦਾ ਬਣਿਆ?
ਹੂੰ ਹੂੰ
ਮੁੱਦੇ ਤਾਂ ਅੱਜ ਗੈਂਗਸਟਰਾਂ ਦੇ ਮੁੱਦੇ ਬਣ ਗਏ ਜੀ, ਫਲਾਣੇ ਦਾ ਟਿਕਟ ਗੈਂਗਸਟਰਾਂ ਨੇ ਲੜ ਲਈ। ਜਿਹੜੇ ਮੈਂ ਕਿ ਮੁੱਦੇ ਬਣਾ ਰੱਖੇ ਆ, ਇਹਨਾਂ ਮੁੱਦਿਆਂ ਨਾਲੋਂ ਸਾਨੂੰ ਪਾਸੇ ਹੋ ਕੇ ਸਭ ਤੋਂ ਵੱਡੀ ਗੱਲ ਤੁਸੀਂ ਜਿਹੜੀ ਕੀਤੀ ਹੈ ਵੀ ਸਾਡੇ ਬਾਬੇ ਨਾਨਕ ਨੇ ਸਾਨੂੰ ਇਹੀ ਗੱਲ ਕਿਹਾ ਕਿ ਜਿਵੇਂ ਤੁਸੀਂ ਗੱਲ ਕਹੀ ਆ ਵੀ ਤੁਸੀਂ ਲੋਕਾਂ ਦੇ ਵਿੱਚ ਰਹਿ ਕੇ, ਠੀਕ ਹੈ ਨਾ।
ਹੂੰ ਹੂੰ ਹੂੰ
ਇੱਕ ਛੋਟੀ ਜਿਹੀ ਮੈਂ ਕਿ ਕਹਾਣੀ ਵੀ ਹੈਗੀ ਆ, ਕਹਿੰਦੇ ਵੀ ਕੀ ਆ ਕੋਈ ਸਾਧੂ ਬੈਠਾ ਸੀ, ਉਹਦੇ ਮੂਹਰ ਦੀ ਕੀ ਆ ਕੋਈ ਨਗਨ ਅਵਸਥਾ 'ਚ ਔਰਤ ਦੌੜ ਕੇ ਲੰਘਦੀ ਆ, ਮਗਰ ਉਹਦਾ ਰੇਪ ਕਰਨ ਜਿਹੜੇ ਕਰਨਾ ਚਾਹੁੰਦੇ ਸੀ ਉਹ ਲੋਕ ਕੀ ਉਹਦੇ ਮਗਰ ਪਏ ਹੋਏ ਸੀ, ਉਹਦੇ ਕੋਲ ਦੀ ਲੰਘ ਗਈ।
ਜੀ, ਹੂੰ
ਤਾਂ ਮੁੜ ਕੇ ਜਿਹੜੇ ਬੰਦੇ ਮਾ ਕੇ ਸੀਗੇ ਉਹਨੇ ਜਾ ਕੇ ਸਾਧੂ ਨੂੰ ਪੁੱਛ ਲਿਆ ਵੀ ਇੱਥੋਂ ਕੋਈ ਔਰਤ ਜਾਂਦੀ ਦੇਖੀ ਆ?
ਹੂੰ
ਤਾਂ ਸਾਧੂ ਨੇ ਕੀ ਕਿਹਾ? ਕਹਿੰਦਾ ਵੀ ਕੋਈ ਲੰਘਿਆ ਸੀ, ਉਹ ਕੀ ਆ, ਇਹਦਾ ਮਤਲਬ ਸਾਧ ਦੇ ਅੰਦਰੋਂ ਕੀ ਆ, ਕਾਮ ਕ੍ਰੋਧ ਸਾਰਾ ਕੀ ਆ, ਕੰਟਰੋਲ ਕੀ ਆ, ਮਰਿਆ ਹੋਇਆ ਸੀ।
ਹੂੰ ਹੂੰ
ਜੇ ਉਹਦੇ ਅੰਦਰ ਹੁੰਦਾ ਤਾਂ ਉਹਨੂੰ ਮੇਰੇ ਖਿਆਲ 'ਚ ਕੀ ਆ, ਉਹਦਾ ਫਰਕ ਵੀ ਦੀਂਦਾ, ਉਹਨੂੰ ਉਹਦੀ ਅਵਸਥਾ ਵੀ ਦੀਂਦੀ।
ਹੂੰ
ਰੌਲਾ ਤਾਂ ਇਹ ਆ ਵੀ ਤੁਸੀਂ ਦੁਨੀਆ 'ਚ ਰਹਿ ਕੇ ਆਪਦੇ ਆਪ ਨੂੰ ਉਹਨਾਂ ਤੋਂ ਨਿਰਲੇਪ ਕਿਵੇਂ ਰੱਖਣਾ।
ਹੂੰ
ਉਹ ਨਿਰਲੇਪ ਰੱਖਣ ਦਾ ਤਰੀਕਾ ਸਾਡੀ ਗੁਰਬਾਣੀ ਮਨ 'ਚ ਵਸਾਉਣੀ ਆ, ਗੁਰੂ ਦਾ ਫਲਸਫਾ ਵਸਾਉਣਾ।
ਹੂੰ ਹੂੰ
ਉਹਦੇ ਬਾਰੇ ਗੱਲ ਜਿਨ੍ਹਾਂ ਨੇ ਕਰਨੀ ਸੀ, ਉਹ ਅੱਜ ਸਭ ਤੋਂ ਵੱਡੇ ਸਾਡੇ ਇੰਸਟੀਟਿਊਸ਼ਨ ਨੂੰ ਢਾਉਣ ਤੇ ਲੱਗੇ ਹੋਏ ਆ।
ਹੂੰ ਹੂੰ ਹੂੰ
ਸਾਡੇ ਇੰਸਟੀਟਿਊਸ਼ਨ ਤਿੰਨ ਸੀਗੇ ਬਾਈ, ਠੀਕ ਹੈ ਨਾ, ਤਿੰਨੇ ਅਸੀਂ ਜਾਣਦੇ ਆ ਜਿਹੜੀ ਇਸ ਚੀਜ਼ ਨਾਲ ਰਿਲੇਟਡ ਸੀਗੇ। ਸ਼੍ਰੋਮਣੀ ਕਮੇਟੀ ਸੀ, ਸ਼੍ਰੋਮਣੀ ਅਕਾਲੀ ਦਲ ਸੀ ਜਾਂ ਅਕਾਲ ਤਖਤ ਸੀ।
ਹੂੰ
ਹੁਣ ਜਿਵੇਂ ਅਸੀਂ ਗੱਲ ਕਰਦੇ ਆ, ਮੈਂ ਨਾ ਬਾਦਲਾਂ ਨੂੰ ਕਈ ਵਾਰੀ ਕੀ ਆ, ਮੇਰੇ ਬਥੇਰੇ ਬੜੇ ਲੋਕ ਕਰਦੇ ਆ, ਬਾਕੀ ਹੁਣ ਬਥੇਰਾ ਜਲੂਸ ਕੱਢਿਆ ਜਾ ਰਿਹਾ ਸਿਆਸਤ ਤੋਂ, ਡਾਇਨਾਸੌਰ ਫਲਾਨਾ ਜੀ।
ਹੂੰ
ਮੈਂ ਤਾਂ ਇੱਕ ਕਹਿਣਾ ਹੁੰਦਾ ਵੀ ਜਿਵੇਂ ਨਾ ਇੱਕ ਪੁਲਿਸ ਅਫਸਰ ਨੇ ਗੱਲ ਕੀਤੀ ਸੀ, ਕਹਿੰਦਾ ਵੀ ਬਿੱਠ ਮਾਰੀ, ਬਿੱਠ ਦੇ ਵਿੱਚ ਕੀ ਆਪਾਂ ਕਹਿਣਾ ਵੀ ਬੀ ਹੁੰਦੇ ਆ ਕਈ ਵਾਰੀ, ਉਹ ਬੀ ਕਹਿੰਦਾ ਉੱਗਰਿਆ ਆ, ਉਹ ਉੱਗਰ ਕੇ ਦਰਖਤ ਬਣ ਗਿਆ ਤੇ ਦਰਖਤ ਬਣ ਕੇ ਉਹਨੇ ਜਿਹੜੇ ਪਾਸਿਆਂ ਦੇ ਬਿਲਡਿੰਗਾਂ ਸੀ ਉਹ ਸਿੱਟਣੀਆਂ ਸ਼ੁਰੂ ਕਰਤੀਆਂ, ਮੰਨ ਕੇ ਇੰਸਟੀਟਿਊਸ਼ਨ ਤਾਂ ਢਾਉਣੇ ਸ਼ੁਰੂ ਕਰਤੇ।
ਹੂੰ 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 ਹਾਂ ਹਾਂ
ਤੇ ਬਾਦਲ ਕਹਿੰਦੇ ਉਹ ਕੰਮ ਕੀਤਾ, ਇਹਨਾਂ ਨੇ ਆਪਦੀਆਂ ਜੜਾਂ ਫੈਲਾ ਕੇ ਨਾ ਇਹਨੇ ਇੰਸਟੀਚਿਊਟ ਢਹਿ ਢੇਰੀ ਕਰਤੇ ਬਈ।
ਹੂੰ ਹਾਂ ਹੂੰ
ਜਿੰਨੇ ਸਾਡੇ ਇਹ ਤਿੰਨੇ ਇੰਸਟੀਚਿਊਟ ਸੀਗੇ, ਠੀਕ ਹੈ ਨਾ, ਜਿਨ੍ਹਾਂ ਨੇ ਅਸਲ ਦੇ ਵਿੱਚ ਸਾਨੂੰ ਕੀ ਸਿੱਖੀ ਨਾਲ ਜੋੜਨਾ ਸੀ ਜਾਂ ਉਹ ਫਲਸਫੇ ਨਾਲ ਜੋੜਨਾ ਸੀ, ਪਵਿੱਤਰਤਾ ਮਾ ਕੇ ਅੰਦਰ ਸਾਡੇ ਪੈਦਾ ਕਰਨੀ ਸੀ, ਉਹ ਤਿੰਨਾਂ ਦਾ ਘਾਣ ਕਰਨ ਵਾਲੇ ਕੀ ਆ ਇਹ ਲੋਕ ਨੇ।
ਹੂੰ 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 ਹੂੰ
ਇਹਨਾਂ ਨੇ ਕੀ ਆ, ਉਹੀ ਜਿਹੜੀ ਮਾ ਕੇ ਬਿੱਠ ਵੱਜੀ ਤੇ ਉਹਦੀਆਂ ਜੜਾਂ ਨੇ ਕੀ ਆ ਸਾਡੀਆਂ ਸਾਰੀਆਂ ਅੰਦਰੋਂ ਤੱਕ ਖੋਖਲੀਆਂ ਕਰਤੀਆਂ।
ਹੂੰ
ਇਹ ਲੋਕਾਂ ਨੇ ਸਾਡੇ ਅਕਾਲ ਤਖਤ ਨੂੰ ਵੀ ਅੰਦਰੋਂ ਢਾਤਾ।
ਹੂੰ
ਤਾਂ ਇਸ ਕਰਕੇ ਕੀ ਆ, ਮੈਂ ਕਹਿਣਾ ਉਸ ਮੁੱਦੇ ਦੇ ਉੱਤੇ ਵਿਰੋਧੀ ਧਿਰ ਵੀ ਕੋਈ ਗੱਲ ਨਹੀਂ ਕਰਦੀ, ਨਾ ਤਾਂ ਐਸਜੀਪੀਸੀ ਨਾ ਕੀ ਇਹ ਗੱਲ ਕਰ ਸਕਦੇ ਆ।
ਹੂੰ
ਠੀਕ ਹੈ, ਹੁਣ ਭਗਵੰਤ ਮਾਨ ਜੋ ਕੰਮ ਕਰਦਾ, ਜੋ ਉੱਥੋਂ ਬੈਠਾ ਮਾ ਕੇ ਗੱਲ ਛੱਡ ਦਿੰਦਾ, ਉਹਦਾ ਇਹਨਾਂ ਕੋਲ ਕਾਊਂਟਰ ਹੀ ਹੈ ਨਹੀਂ।
ਹੂੰ ਹੂੰ
ਇਸ ਕਰਕੇ ਕੀ ਆ, ਉਹ ਆਪਦੀ ਸਿਆਸਤ ਕਰੀ ਜਾਂਦਾ, ਇਹਨਾਂ ਦੇ ਪੱਲੇ ਕੁਝ ਹੈ ਨਹੀਂ। ਇਹ ਸਾਰਾ ਜਿਹੜੇ ਸਿਆਸਤ ਅੱਜ ਪੰਜਾਬ ਨੂੰ ਦੇਖ ਕੇ ਬਸ ਤਰਸ ਆਉਂਦਾ ਵੀ।
ਅੱਛਾ, ਤੁਹਾਨੂੰ ਲੱਗਦਾ ਕਿ ਇਹ ਤਿੰਨ ਸ਼ਹਿਰ ਜਿਹੜੇ ਇਹ ਪਵਿੱਤਰਤਾ ਐਲਾਨਣ ਨਾਲ ਪੰਜਾਬ ਦਾ ਕੋਈ ਭਲਾ ਹੋਵੇਗਾ, ਪੰਜਾਬ ਨੂੰ ਕੋਈ ਫਾਇਦਾ ਹੋਵੇਗਾ, ਪੰਜਾਬ ਦੇ ਕੋਈ ਲੋਕਾਂ ਦੇ ਵਿੱਚ ਕੋਈ ਇਹ ਚੀਜ਼ ਦਾ ਚੰਗਾ ਅਸਰ ਜਾਵੇਗਾ, ਇਹ ਕੋਈ ਲੱਗਦਾ ਤੁਹਾਨੂੰ ਇਹ ਚੀਜ਼?
ਪੰਜਾਬ ਦਾ ਤਾਂ ਭਲਾ ਪਤਾ ਨਹੀਂ ਮੈਨੂੰ ਬਈ, 3 ਦਿਨ ਸਰਕਾਰ ਦੇ ਹੋਰ ਸੌਖੇ ਟੱਪ ਜਾਣਗੇ, ਬੱਲੇ ਬੱਲੇ ਨਾਲ ਹੋਰ ਮਾ ਕੇ ਸਰਕਾਰ ਦੀ ਮਾ ਕੇ ਹੋ ਜਾਊਗੀ।
ਹੂੰ
ਹੁਣ ਕੀ ਆ, ਸਰਕਾਰਾਂ ਦਿਨ ਟਪਾਉਂਦੀਆਂ ਨੇ, ਹੁਣ ਪਤਾ ਵੀ ਸਾਲ ਰਹਿ ਗਿਆ, ਸਾਲ ਦੇ ਵਿੱਚ ਕੀ ਆ ਇਹਨਾਂ ਨੂੰ ਮੁੱਦੇ ਚਾਹੀਦੇ ਆ।
ਹੂੰ
ਆ 4-5 ਦਿਨ ਹੋ ਗਏ ਇਸੇ ਮੁੱਦੇ ਨੂੰ ਕੀ ਆ ਮੀਡੀਆ ਨਾਲ ਵੀ ਹਾਈਲਾਈਟ ਕੀਤਾ ਜਾਊ, ਜਿਹੜਾ ਮਾ ਕੇ ਪੇਡ ਮੀਡੀਆ ਹੈਗਾ ਉਹਨਾਂ ਨੇ ਉਹ ਬੱਲੇ ਬੱਲੇ ਕਰਨੀ ਆ।
ਹੂੰ ਹੂੰ
ਕੁਛ ਕੁ ਚੰਦ ਕੁ ਮੀਡੀਆ ਉਹ ਹੋਣਗੇ ਜਿਹੜੇ ਬਾਇਸ ਹੋ ਕੇ ਜਾਂ ਨਿਊਟਰਲ ਹੋ ਕੇ ਜਿਹੜੇ ਗੱਲ ਕਰਨਗੇ, ਠੀਕ ਹੈ ਨਾ।
ਹੂੰ
ਇਹਨਾਂ ਮੁੱਦਿਆਂ ਦੇ ਉੱਤੇ ਹੁਣ ਆਪਾਂ ਵੀ ਖੜੇ ਆ, ਆਪਾਂ ਵੀ ਅੱਜ ਉਸੇ ਮੁੱਦੇ ਤੇ ਕਿਉਂ ਗੱਲ ਕਰ ਰਹੇ ਹਾਂ?
ਹੂੰ
ਕਿ ਸਾਨੂੰ ਉਸ ਮੁੱਦੇ ਤੇ ਲਿਜਾਇਆ ਗਿਆ।
ਹੂੰ
ਆਪਾਂ ਕਹਿੰਦੇ ਆ ਕਿ ਸਾਡਾ ਜਲੂਸ ਕੱਢਿਆ ਜਾ ਰਿਹਾ, ਸਾਡਾ ਮੁੱਦਾ ਹੀ ਹੈ ਨਹੀਂ, ਆਪਾਂ ਇਹ ਗੱਲ ਕਰ ਰਹੇ ਹਾਂ, ਪਰ ਉਹਨਾਂ ਨੇ ਉਹ ਮੁੱਦੇ ਨੂੰ ਬਣਾ ਕੇ ਆਦੇ 5-7 ਦਿਨ ਟਪਾਉਣੇ ਆ।
ਹੂੰ ਹੂੰ
ਇਦੋਂ ਵੱਧ ਫਾਇਦਾ ਨਾ ਤਾਂ ਲੋਕਾਂ ਨੂੰ ਹੋਣਾ, ਠੀਕ ਹੈ।
ਹੂੰ
ਸਿਆਸਤ ਦੇ ਵਿੱਚ ਜਿਹੜਾ ਫਾਇਦਾ ਅਸੀਂ 7 ਦਿਨ ਟਪਾਉਣੇ ਆ, ਇਹ 7 ਦਿਨ ਸੌਖੇ ਟੱਪ ਜਾਣਗੇ ਸਰਕਾਰ ਦੇ।
ਹੂੰ
ਹੋਰ ਮੁੱਦਿਆਂ ਤੋਂ ਲੋਕਾਂ ਨੂੰ ਕੀ ਆ ਮੈਂ ਕਹਿੰਦਾ ਲਾਂਭੇ ਕੀਤਾ ਜਾਊ।
ਮਤਲਬ ਇੱਕ ਤੁਸੀਂ ਕਿਹਾ ਪਵਿੱਤਰ ਸ਼ਹਿਰਾਂ ਦੀ ਇੱਕ ਗੱਲ, ਮਤਲਬ ਤੁਸੀਂ ਵੈਸੇ ਚਰਚਾ ਵੀ ਕੀਤੀ ਹੈ ਕਿ ਹੁਣ ਡਾਇਨਾਸੌਰ ਤੇ ਰਾਜਨੀਤੀ ਹੋ ਰਹੀ ਹੈ। ਕਦੇ ਭਗਵੰਤ ਸਿੰਘ ਮਾਨ ਸੁਖਬੀਰ ਸੰਗਲ ਫੜੀ ਆਉਂਦਾ ਹੈ, ਭਗਵੰਤ ਸਿੰਘ ਮਾਨ ਉਹਦੀ ਫੂਕ ਕੱਢ ਦਿੰਦੇ ਆ, ਕਹਿੰਦੇ ਕਰਲੀ ਲਈ ਆਉਂਦਾ ਸੀਗਾ। ਮਤਲਬ ਮੁੱਦਿਆਂ ਦੀ ਸਿਆਸਤ ਕੋਈ ਲੱਗ ਰਿਹਾ, ਕੋਈ ਮੁੱਦਿਆਂ ਦੀ ਸਿਆਸਤ ਹੋ ਰਹੀ ਹੈ? ਕਦੇ ਡਾਇਨਾਸੌਰ ਦੀ ਸਿਆਸਤ ਹੋਣੀ, ਇਹ ਕੋਈ ਮੁੱਦੇ ਆ ਪੰਜਾਬ ਦੇ?
ਸਭ ਤੋਂ ਵੱਡੀ ਗੱਲ ਬਈ ਇਹ ਹੈ ਯਾਰ, ਇਹ ਮਜ਼ਾਕ ਲੋਕਾਂ ਨੂੰ ਇਹ ਨਹੀਂ ਮਹਿਸੂਸ ਹੁੰਦਾ ਵੀ ਇਹ ਮਜ਼ਾਕ ਸਾਡਾ ਉਡਾਈ ਜਾਂਦੇ ਆ ਯਾਰ।
ਹੂੰ ਹੂੰ
ਸਾਡਾ ਮੁੱਦਾ ਕੀ ਸੀ? ਤੁਸੀਂ ਡਾਇਨਾਸੌਰ ਦੀ ਗੱਲ ਕੀਤੀ, ਮੈਂ ਕਹਿਣਾ ਵੀ ਜਿੱਦਾਂ ਦਾ ਵੋਟਾਂ ਦਾ ਰਿਜ਼ਲਟ ਆਇਆ ਆ, 15-20 ਦਿਨ ਦਾ ਡਾਇਨਾਸੌਰ ਹੀ ਚੱਲੀ ਜਾਂਦਾ।
ਹੂੰ
ਪਹਿਲੀ ਗੱਲ ਤਾਂ ਸ਼ਰਮ ਆਉਣੀ ਚਾਹੀਦੀ, ਸ਼ਹੀਦੀ ਦਿਹਾੜੇ ਸਾਡੇ ਸ਼ੁਰੂ ਹੋ ਚੁੱਕੇ ਸੀ।
ਹੂੰ
ਉਹਨਾਂ ਸਮਿਆਂ ਦੇ ਵਿੱਚ ਆ ਕੇ ਅਸੀਂ ਕੀ ਆ, ਕਿਹੜਾ ਗੱਲਾਂ ਦੇ ਉੱਤੇ ਚਰਚਾ ਕਰ ਰਹੇ ਹਾਂ?
ਹਾਂ
ਇੱਥੇ ਚਰਚਾ ਕਰਨੀ ਕੀ ਹੈ? ਮੈਂ ਕਹਿਣਾ ਸਾਡੇ ਗੁਰੂ ਨਾਲ ਕਿਸੇ ਲਿਵ ਜੋੜਨੀ ਸੀ, ਠੀਕ ਹੈ ਨਾ, ਸਭ ਕੁਝ ਉਮਾ ਕੇ ਉਹ ਹੋਣਾ ਸੀ। ਪਰ ਜਿਹੜੇ ਕੀਤੇ ਜਾ ਰਹੇ ਆ ਹੁਣ, ਉਹ ਕਹਿੰਦੇ ਜੀ ਅਸੀਂ ਇੰਨੀਆਂ ਵੋਟਾਂ ਲੈ ਕੇ, ਹੁਣ ਅੱਜ ਵੀ ਮੈਂ ਕਹਿੰਦਾ ਡਾਇਨਾਸੌਰਾਂ ਤੇ ਚਰਚਾ ਹੋਈ ਜਾਂਦੀ ਆ, ਠੀਕ ਹੈ ਨਾ, ਵੀ ਹਾਂਜੀ ਸਾਡੀ ਇੰਨੀ।
ਹੂੰ
ਆਪਾਂ ਸਾਰੇ ਜਾਣਦੇ ਆ ਕਿਸੇ ਦੇ ਪੱਲੇ ਨਾ ਇਲੈਕਸ਼ਨ 'ਚ ਡੱਕਾ ਨਹੀਂ ਪਿਆ।
ਹੂੰ
48% ਬੰਦੇ ਵੋਟ ਕਰਨਗੇ, 52% ਦਾ ਚਪੇੜ ਮਾਰੀ ਆ ਸਾਰੀਆਂ ਪਾਰਟੀਆਂ ਦੀ, ਫਿਰ ਤਾਂ ਸਾਰੀਆਂ ਹਾਰ ਗਏ।
ਹੂੰ
ਮੈਜੋਰਟੀ 52% ਆ ਬਈ, ਠੀਕ ਹੈ ਨਾ। ਜਦੋਂ ਉਹ ਵੋਟ ਪਾਉਣੀ ਨਹੀਂ ਗਏ, ਉਹ 'ਚੋਂ ਜਿਹੜਾ ਤੁਹਾਨੂੰ ਕੀ ਆ ਸ਼ੇਅਰ ਮਿਲਦਾ, ਤੁਸੀਂ ਉਹਦੇ ਸਿਰ ਤੇ ਦਮਕ ਜੇ ਮਾਰੀ ਜਾਓ। ਅਸਲ ਜਿਹੜੀ ਰੁੱਸੀ ਵੋਟ ਆ ਨਾ, ਜਿਹੜੀ ਕੀ ਹੈ ਨਾ ਸਾਰਿਆਂ ਤੋਂ ਮਾ ਕੇ ਲਾਂਭੇ ਹੋਈ ਵੋਟ ਆ, ਉਹ ਚੁੱਪ ਕਰ ਗਈ। ਵੋਟ ਪੈਂਦੀ ਜੇ ਇੱਥੇ 65-70% ਆ, ਤੁਹਾਨੂੰ ਮਤਲਬ ਗੋੜਨੀਆਂ ਲੱਗਦਾ ਦਿਖਾਉਂਦਾ ਇਹਨਾਂ ਦੀਆਂ, ਠੀਕ ਹੈ ਨਾ।
ਹੂੰ
ਮੌਜੂਦਾ ਸਰਕਾਰ ਨੂੰ ਸੀਟਾਂ ਲਈਆਂ ਨੇ, ਠੀਕ ਹੈ ਨਾ, ਉਹ ਬਾਦਲ ਕੇ ਦਾ ਉੱਥੇ ਤੱਕ ਹੀ ਖੜੇ ਆ, ਮੈਂ ਕਹਿਣਾ ਵੀ ਵਧੇ ਤਾਂ ਗਾਹਾਂ ਹੈ ਨਹੀਂ।
ਹੂੰ
ਇੱਥੇ ਬਠਿੰਡੇ 'ਚ ਪਹਿਲਾਂ ਹੀ ਇਹਨਾਂ ਦੀ ਐਮਪੀ ਜਿੱਤੀ ਹੋਈ ਆ, ਬਠਿੰਡਾ ਮਾਨਸਾ ਪਹਿਲਾਂ ਹੀ ਸਟਰੋਂਗ ਸੀ, ਮੁਕਤਸਰ ਦੇ ਵਿੱਚ ਸਟਰੋਂਗ ਸੀ, ਪੂਰੇ ਪੰਜਾਬ ਦੇ ਵਿੱਚ ਉਹਨਾਂ ਦੇ ਕੀ ਆ ਲੋਕਾਂ ਨੇ ਸੁਪੜਾ ਸਾਫ਼ ਕਰਤਾ।
ਹੂੰ ਹੂੰ ਹੂੰ
ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਣ, ਪੰਜਾਬ ਦੀ ਅੱਜ ਜਿਹੜਾ ਭਵਿੱਖ ਆ ਉਹ ਵੀ ਧੁੰਦਲਾ, ਅੱਜ ਸਿਆਸੀ ਪਿਕਚਰ ਵੀ ਧੁੰਦਲੀ ਆ। ਆਉਣ ਵਾਲੇ ਸਮੇਂ 'ਚ ਜਿਹੜਾ ਡਰਾਮੇਬਾਜ਼ੀ ਚੰਗੀ ਕਰ ਜੂਗਾ, ਉਹ ਬੰਦਾ ਪੰਜਾਬ 'ਚ ਦੁਬਾਰੇ ਸਰਕਾਰ ਬਣਾ ਕੇ ਫਿਰ ਕੁਰਸੀ ਦੇ ਪਾਵਰ ਨੂੰ ਹੱਥ ਪਾ ਲੂਗਾ। ਗੱਲ ਡਰਾਮਿਆਂ ਤੇ ਖੜੀ ਆ। ਇਸੇ ਕਰਕੇ ਅੱਜ ਚਰਨਜੀਤ ਚੰਨੀ ਵੀ ਚੁਟਕਲੇ ਚਲਾਉਣੇ ਸ਼ੁਰੂ ਕਰਤੇ, ਅੱਜ ਮੈਂ ਕਹਿਣਾ ਸੁਖਬੀਰ ਬਾਦਲ ਵੀ ਚੁਟਕਲੇ ਮਾਰ ਕੇ ਸ਼ੁਰੂ ਕਰਤੇ।
ਹੂੰ ਹੂੰ
ਪਰ ਮੈਂ ਗਾਰੰਟੀ ਕਰਾਂ ਵੀ ਚੁਟਕਲਿਆਂ 'ਚ ਭਗਵੰਤ ਮਾਨ ਇਹਨਾਂ ਤੋਂ ਹਰਾਇਆ ਨਹੀਂ ਜਾਣਾ, ਜਿਹੜੇ ਹਾਲਾਤ ਅੱਜ ਬਣੇ ਖੜੇ ਆ।
ਹੂੰ
ਬਸ ਇਹੀ ਮੇਰੀ ਮੈਂ ਕਿ ਅਖੀਰਲੀ ਗੱਲ ਆ।
ਜੀ, ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ ਜੀ।
ਤਾਂ ਗੱਲਬਾਤ ਕੀਤੀ ਬਾਈ ਰੁਪਿੰਦਰ ਦੇ ਨਾਲ, ਉਹਨਾਂ ਨੇ ਇਹ ਵੀ ਗੱਲ ਕਲੀਅਰ ਕੀਤੀ ਹੈ ਕਿ ਜਿਹੜਾ ਤਲਵੰਡੀ ਸਾਬੋ ਸ਼ਹਿਰ ਹੈ 1992 ਦਾ ਹੀ ਪਵਿੱਤਰ ਐਲਾਨਿਆ ਹੋਇਆ ਤੇ ਇਹਦੇ ਵਿੱਚ ਪਹਿਲਾਂ ਹੀ ਨਾ ਤਾਂ ਸ਼ਹਿਰ ਦੇ ਅੰਦਰ ਮੀਟ ਦੀਆਂ ਦੁਕਾਨਾਂ ਤੇ ਨਾ ਹੀ ਸ਼ਰਾਬ ਦੇ ਠੇਕੇ ਹੈ। ਸੋ ਇਹ ਚੀਜ਼ਾਂ ਦੇ ਉੱਤੇ ਜਿਹੜੀ ਹੈ ਸਿਆਸਤ ਕੀਤੀ ਜਾ ਰਹੀ ਹੈ, ਕੋਈ ਸਿਆਸਤ ਦਾ ਤੁਕ ਨਹੀਂ ਬਣਦਾ, ਨਾ ਤਾਂ ਇਹਦੇ ਨਾਲ ਪੰਜਾਬ ਦੇ ਲੋਕਾਂ ਦਾ ਭਲਾ ਹੋਣਾ, ਨਾ ਹੀ ਸਿੱਖ ਧਰਮ ਦੇ ਮੁਤਾਬਕ ਇਹ ਚੀਜ਼ ਕੋਈ ਮਾਇਨੇ ਰੱਖਦੀ ਹੈ। ਅਸਲ ਦੇ ਵਿੱਚ ਜੇ ਕੰਮ ਕਰਨ ਵਾਲੇ ਆ ਤਾਂ ਹੋਰ ਬਹੁਤ ਕੰਮ ਕਰਨ ਵਾਲੇ, ਪੰਜਾਬ ਦੇ ਹੋਰ ਬਹੁਤ ਮੁੱਦੇ ਹੈ, ਗੁਰੂਆਂ ਦੀ ਵਿਚਾਰਧਾਰਾ ਇਹ ਤੋਂ ਬਹੁਤ ਉੱਤੇ ਹੈ ਤੇ ਗੱਲ ਉਹਦੀ ਕਰਨੀ ਬਣਦੀ ਹੈ, ਨਾ ਕਿ ਆਹ ਜਿਹੜੇ ਫੋਕੇ ਮੁੱਦਿਆਂ ਨੂੰ ਲੈ ਕੇ ਕਦੇ ਇਸ ਤਰੀਕੇ ਤੇ ਸਿਆਸਤ ਕਰੋੜਾਂ ਰੁਪਇਆ ਖਰਚ ਦੇਣਾ, ਕਦੇ ਡਾਇਨਾਸੌਰ ਦੇ ਸੰਗਲ ਫੜ ਲੈਣੇ, ਇਹ ਪੰਜਾਬ ਦੇ ਮੁੱਦੇ ਨਹੀਂ ਹੈ। ਗੱਲ ਪੰਜਾਬ ਦੇ ਮੁੱਦਿਆਂ ਦੀ ਹੋਵੇ ਤਾਂ ਹੀ ਪੰਜਾਬ ਦਾ ਭਲਾ ਹੋ ਸਕਦਾ ਹੈ।